ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਫਾਈਨਲੀ ਆਪਾਂ ਰੇਗਿਸਤਾਨ ਦੇ ਟਿੱਬਿਆਂ ਦੇ ਵਿੱਚ ਆ ਆ ਆਪਣੀਆਂ ਗੱਡੀਆਂ ਜਿਹੜੀਆਂ ਖੜੀਆਂ ਹੋ ਚੁੱਕੀਆਂ ਤੇ ਆਹ ਆਪਣਾ ਬਾਈਕ ਖੜਾ ਤੇ ਉਹ ਮੁੰਡਾ ਚੋਬਰ, ਚੋਬਰ ਕੋਲੇ ਕਬਾੜੀ ਹੈ। ਤੇ ਅਗਲੀ ਗੱਲਬਾਤ ਆਪਾਂ ਥੋੜਾ ਗਾਂਹ ਜਾ ਕੇ ਕਰਦੇ ਆ। ਤੇ ਆਹ ਦੇਖ ਸਕਦੇ ਹੋ, ਅੱਗੇ ਅੱਗੇ ਜਾ ਰਿਹਾ ਚੋਬਰ ਤੇ ਇਹ ਆ ਗੱਭਰੂ ਦੇਸ਼ ਪੰਜਾਬ ਦੇ, ਤੇ ਜਿਹੜੇ ਕਿ ਅੱਜ ਰੇਗਿਸਤਾਨ ਦੇ ਟਿੱਬਿਆਂ ਦੇ ਵਿੱਚ ਆਏ ਹੋਏ ਆ। ਆਹ ਅੱਡੋ ਪਾਟੀ ਹੋਏ ਫਿਰਦੇ ਆ ਮੁੰਡੇ, ਉਹ ਵੀ ਮਤਲਬ ਪੈਂਟ ਨਹੀਂ ਸੰਭਲਦੀ, ਪੈਂਟਾਂ ਨੂੰ ਹੱਥ ਪਾਉਂਦੇ ਗੱਭਰੂ, ਹੱਸਦੇ ਨਾਲੇ ਗਾਉਂਦੇ ਗੱਭਰੂ। ਸੋ ਦੇਖੋ ਇੱਧਰ ਵੀ ਕਮਾਲ ਕਰ ਰਹੇ ਨੇ, ਦੋ ਕੁ ਗੱਭਰੂ ਉੱਧਰ ਨੇ, ਇੱਕ ਉਹ ਪਰਲੀ ਸਾਈਡ ਫਿਰਦਾ। ਇਹ ਜਿਹੜੇ ਹੈਗੇ ਆ ਇੱਕ ਹਿਸਾਬ ਦੇ ਜ਼ੋਂਬੀ ਆ, ਇਹ ਇਹ ਜ਼ੋਂਬੀ ਨੇ। ਇਹਨਾਂ ਨੇ ਜਿਹੜਾ ਹੈਗਾ ਵੱਡੀਆਂ ਵੱਡੀਆਂ ਚੀਜ਼ਾਂ ਟਪਾਤੀਆਂ ਇਹਨਾਂ ਨੇ, ਇਹ ਜ਼ੋਂਬੀ ਨਾਲੋਂ ਘੱਟ ਨੇ। ਲਓ ਜੀ, ਇਹ ਬਸ ਦੇਖੀ ਕਿਤੇ। ਤੇ ਆਹ ਵੇਖ ਲਓ, ਇੱਧਰ ਵੀ ਕਮਾਲ ਹੋਈ ਜਾਂਦੀ ਹੈ। ਤੇ ਇੱਧਰ ਚੋਬਰ, ਇੱਧਰ ਚੋਬਰ ਦੇਖ ਲਓ, ਇਹ ਵੀ ਇਕੱਲਾ ਹੀ ਕਬਾੜੀ ਚੱਕੀ ਫਿਰਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਉਹ ਦਿਖਾ ਦਿੰਦੇ ਆ, ਲੰਬੇ ਰੂਟਾਂ ਤੇ ਫਿਰਦੇ ਨੇ ਗੱਭਰੂ। ਤੇ ਲੱਗਦਾ ਅੱਜ ਇੱਕ ਪਾਸਾ ਕਰਕੇ ਹਟਣਗੇ। ਲਓ ਜੀ, ਤੇ ਆ ਮੁੰਡੇ ਤਿਆਰ ਤੇ ਡਿਪਟੀ ਡਿਪਟੀ ਪਾ ਜਾਣਾ ਯਾਰ, ਮਾੜਾ ਜਿਹਾ ਗੱਲ ਤਾਂ ਸੁਣ ਜਾ। ਚਲ ਇਹ ਇੱਕ ਤੇ ਹੁਣ ਆਪਾਂ ਕਿੱਧਰ ਨੂੰ ਜਾਵਾਂਗੇ? ਹੁਣ ਆਪਾਂ ਐਮਾਜ਼ੋਨ ਦੇ ਜੰਗਲਾਂ 'ਚ ਤਾਂ ਨਹੀਂ ਜਾਂਦੇ ਆਪਾਂ, ਤੇ ਆਪਾਂ ਇੱਧਰ ਨੇੜੇ ਤੇੜੇ ਦੇਖ ਲਓ ਹਨਾ, ਕੋਈ ਨਾ ਕੋਈ ਮਾਰ ਮਾਰ ਲਾਂਗੇ। ਤੇ ਬਾਕੀ ਸਾਰੇ ਤਲੋਰ ਚੰਦ ਪਾਂਡੇ ਆਪਣੇ, ਇੱਧਰ ਵੀ ਮਾੜਾ ਕੈਮਰਾ ਘੁਮਾ ਦਿਓ। ਹਾਂ, ਸਾਰੇ ਗੱਭਰੂ ਚੋਟੀ ਦੇ ਨੇ। ਸੋ ਇਹ ਜਿਹੜੀ ਟੀਮ ਟੀਮ ਤਿਆਰ ਕੀਤੀ ਹੈ ਇਹ ਟੀਮ। ਓਏ ਓਏ ਗੱਲ ਸੁਣੋ, ਤੁਹਾਨੂੰ ਇੱਥੇ ਆਪਾਂ ਘੁੰਮਣ ਘੁਮਾਉਣ ਵਾਸਤੇ ਲੈ ਕੇ ਆਏ ਸੀ, ਤੁਸੀਂ ਜਿਹੜਾ ਹੈਗਾ ਹੋਰ ਹੀ ਕੰਮਾਂ 'ਚ ਲੱਗ ਗਏ। ਤੇ ਉਹ ਮੁੰਡਾ ਵੀ ਘੜੀਸੀ ਤੁਰੀ ਆਉਂਦਾ ਹੈ ਇੱਕ ਝਾੜੀ ਨੂੰ, ਤੇ ਦੋ ਕੁ ਉਹ ਜਾਂਦੇ ਆ ਪਰਾਂ ਨੂੰ। ਤੇ ਇੱਕ ਗੱਭਰੂ ਆ ਫੇਰ ਮੂਹਰੇ ਹੋ ਕੇ ਖੜ ਗਿਆ। ਤੇ ਆਹ ਤਾਂ ਉਹੀ ਹੈ ਟੱਕ ਵਾਲਾ ਮੁੰਡਾ, ਤੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ। ਤੇ ਅੱਗੜ ਪਿਛੜ ਹੋ ਗਏ ਨੇ ਗੱਭਰੂ। ਲੈ ਵੀ ਦੇਖਦੇ ਆ ਆਪਾਂ ਵੀ ਕੀ ਕਰਦੇ ਆ ਤੇ ਕੀ ਬਣ। ਓਏ ਬਸ ਬਸ, ਦੇਖੀ ਕਿਤੇ ਤੇਰੇ ਪ੍ਰਾਣ ਨਾ ਨਿਕਲਦੇ ਨੇ। ਇਹ ਇਹ ਮੁੰਡਾ ਜਦੋਂ ਟੱਕ ਮਾਰਦੇ ਦੀ ਆਤਮਾ ਨਿਕਲ ਜਾਂਦੀ ਹੈ। ਲਓ ਜੀ, ਵਾਹ ਓ ਵਾਹ, ਵਾਕਈ ਬੰਦੇ ਤੁਸੀਂ ਘੈਂਟ ਆ। ਚੱਕ, ਸਾਰੇ ਹੀ ਸਿਹਤਮੰਦ ਲੱਗਦੇ ਨੇ ਮੈਨੂੰ ਖਿਡਾਰੀ। ਲੈ ਬਈ ਲੈ, ਚੱਲ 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 ਚੱਲ, ਮਾੜਾ ਧਿਆਨ।
ਲਓ ਵੀ, ਟੈਂ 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 ਟੈਂ। ਮਿਹਨਤਾਂ ਜਾਰੀ ਨੇ ਤੇ ਵੀਡੀਓ ਬਣਾਉਣ ਵਾਲੇ ਪ੍ਰਾਈਵੇਟ ਤੇ ਬੰਦੇ ਸਰਕਾਰੀ ਨੇ। ਲਓ ਜੀ, ਕਿੰਨਾਂ ਦੀਆਂ ਮੀਂਗਣਾ ਓਏ? ਖਰਗੋਸ਼ਾਂ ਦੀਆਂ ਮੀਂਗਣਾ, ਠੀਕ ਹੈ ਬਾਈ ਜੀ। ਸੱਪਾਂ ਦੇ ਘਰਾਂ ਦੇ ਵਿੱਚ ਆ ਕੇ ਇਹ ਬੰਦੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਜਿਹੜੇ ਹੈਗੇ ਆ ਰਿਸਕ ਲੈਂਦੇ ਹੋਏ ਤੇ ਐਦਾਂ ਹੀ ਜਿਹੜੇ ਹੈਗੇ ਆ। ਆਹ ਨੌਜਵਾਨ ਨੂੰ ਇੱਕ ਵਾਰੀ ਸ਼ੇਰ ਟੱਕਰ ਗਿਆ ਸੀਗਾ, ਬਸ ਸ਼ੇਰ ਨੂੰ ਦੇਖ ਕੇ ਘਬਰਾ ਗਿਆ। ਸ਼ੇਰ ਕਹਿੰਦਾ, ਇਹੋ ਜਿਹੇ ਬੰਦੇ ਨਾਲ ਮੈਂ ਲੜੂੰਗਾ ਕਿਵੇਂ? ਇਹ ਬੰਦਾ ਉਹੀ ਵੱਡਾ ਵੱਡਾ ਨੂੰ ਡਰਾਉਂਦਾ। ਇੱਕ ਵਾਰੀ ਸ਼ਕਲ ਦਿਖਾ ਦੇ ਬਾਈ ਜੀ, ਮਾੜਾ ਜਿਹਾ ਝਾਕ ਦੇ ਆਪਦੀ, ਉਹ ਖਤਰਨਾਕ ਦੀ ਖਤਰਨਾਕ ਦੀ ਐ ਐ ਦੇਖੀ, ਆਨੇ ਦੇ ਕੱਢ ਕੇ ਦਿਖਾ ਅੱਖਾਂ ਦੀਆਂ। ਟੈਂ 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 ਟੈਂ। ਮੁੰਡਾ ਥਕਾਵਟ ਦੇ ਵਿੱਚ ਹੈ ਤੇ ਮੁੰਡਾ ਥਕਾਵਟ ਦੇ ਵਿੱਚ ਹੈ। ਲਓ ਬਈ, ਉਹ ਤਿੰਨ ਫਿਰਦੇ ਆ, ਤਿੰਨ ਉਹ ਫਿਰਦੇ ਇਹ। ਲਓ ਜੀ, ਲੈ ਫਿਰ ਆ ਗਏ, ਇੱਕ ਆ ਖੜਾ ਤੇ ਇੱਕ ਪਰਲੇ ਪਾਸੇ। ਡਿਊਟੀ ਸ਼ਕਲ ਤਾਂ ਦਿਖਾ ਦੇ ਮਾੜੀ ਜੀ ਭਰਾਵਾ। ਓਏ ਨਹੀਂ ਯਾਰ, ਮੈਂ ਆਪ ਵੀ ਤਾਂ ਵਿੱਚ ਹੁੰਦਾ ਹੀ ਆ। ਇਹ ਵੇਖੋ ਜੀ, ਇਹ ਲੋਕੇਸ਼ਨ ਬਹੁਤ ਵਧੀਆ ਹਨਾ, ਸ਼ੂਟਿੰਗ ਦੇ ਲਈ ਇੱਕ ਵਧੀਆ ਲੋਕੇਸ਼ਨ ਆ। ਇੱਥੇ ਆਪਾਂ ਸ਼ੂਟ ਕਰ ਸਕਦੇ ਆ ਵਧੀਆ, ਜੇ ਘੋੜੇ ਘਾੜੇ ਦਵਲਣੇ ਹੋਣ ਤੇ ਵਧੀਆ ਜਿਹੜਾ ਹੈਗਾ ਲੋਕੇਸ਼ਨ ਬਹੁਤ ਵਧੀਆ। ਇੱਥੇ ਹੋਰ ਵੀ ਅੱਗੇ ਵੀ ਤੁਹਾਨੂੰ ਆਪਾਂ ਲੋਕੇਸ਼ਨ ਦਿਖਾਵਾਂਗੇ। ਰੇਗਿਸਤਾਨ ਇੱਥੇ ਆਪਾਂ ਦਿਖਾ ਸਕਦੇ ਆ ਵਧੀਆ ਜਿਹੜਾ ਹੈਗਾ। ਕਿਆ ਹੀ ਬਾਤਾਂ ਨੇ। ਆਓ ਬਈ, ਆਹ ਦੇਖ ਲਓ, ਵੱਡੇ ਵੱਡੇ ਖੱਡੇ, ਵੱਡੇ ਵੱਡੇ ਖੱਡੇ ਹੋ ਗਏ ਨੇ ਤੇ ਲੋਕੇਸ਼ਨ ਬਹੁਤ ਵਧੀਆ ਲੋਕੇਸ਼ਨ ਹੈ ਇਹ। ਲੋਕੇਸ਼ਨ ਕਮਾਲ ਦੀ ਲੋਕੇਸ਼ਨ ਹੈ। ਤੇ ਆ ਲੈ ਬਣਾਈ ਵੀਡੀਓ, ਕੈਮਰੇ ਮੂਹਰੇ ਉਂਗਲ ਨਾ ਕਰਦੀ ਬਸ। ਲੈ ਬਈ, ਆ ਜਾ ਇੱਧਰ ਨੂੰ ਘੁਮਾ ਦੇ ਰੇਗਿਸਤਾਨ ਦੇ ਟਿੱਬਿਆਂ ਦੇ ਵਿੱਚ ਆਪਣੀ ਪਜੈਰੋ। ਤੇ ਬਾਹਲਾ ਕੈਮਰਾ ਮੇਰੇ ਨੇੜੇ ਨਾ ਕਰ, ਮਾੜਾ ਦੂਰ ਹੀ ਰੱਖ। ਉਹ ਬਸ ਬਸ, ਮੈਂ ਕਹਿੰਦਾ ਬੈਕ ਹੀ ਕਰ ਲਵੇ। ਲਓ ਬਈ, ਇੱਥੇ ਹੁਣ ਸਟੰਟ ਸਟੁੰਟ ਸਾਰਾ ਕੁਝ ਹੋਊਗਾ, ਸਾਰਾ ਕੁਝ ਕਰਾਂਗੇ ਇੱਥੇ। ਤੇ ਬਾਕੀ ਇੱਕ ਹੋਰ ਜੰਗਲਾਂ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ, ਜੰਗਲਾਂ ਦੇ ਜੰਗਲਾਂ ਦੇ ਦਰਸ਼ਨ ਕਰਾਵਾਂਗੇ। ਲੈ ਵੀ ਦਰਬਾਰ ਨਾ ਆਇਆ ਕਰ ਇਧਰੋਂ ਮਾੜੀ ਜੀ, ਹੁਣ ਬੰਦ ਕਰ ਮਾੜੀ ਜੀ, ਕਿਉਂਕਿ ਵੀਡੀਓ ਨੂੰ ਧੱਕਾ ਲਾਉਣਾ ਪਊਗਾ ਵੀਡੀਓ। ਤੇ ਇਹ ਪੰਮੂ ਦਾ ਸਮਾਨ ਹੈ ਤੇ ਇਹ ਇੱਧਰ ਇਹ ਇੱਧਰ ਸਾਹਿਬ ਸਾਹਿਬ ਬਹਾਦਰ ਹੋਰੇ ਸਾਰੇ ਜਣੇ। ਲੈ ਵੀ ਮਿੱਤਰਾ, ਮਿੱਤਰ ਪਿਆਰੋ, ਇੱਕ ਬੰਦਾ ਹੋਰ ਉਧਰ ਰਹਿ ਗਿਆ। ਲਓ ਜੀ, ਚਲੋ ਜੀ।